ਬਾਬੇ ਖੇਤਰਪਾਲ ਦੀ ਜਗ੍ਹਾ ਤੇ ਬਾਬਾ ਠਾਣਾ
ਗੁਰ ਪ੍ਰਸਾਦ ਨਾਨਕ ਮਨ ਜਾਣੀ ਜੇ ਪ੍ਰਸਾਦ
ਤੇ ਸਾਡੇ ਵਾਲਾ ਫੱਬ।
ਇਹ ਪ੍ਰਸਾਦ ਕਾਰਜ ਪੂਰੇ ਲਿਖਿਆ ਜਾਣ ਵਾਹਿਗੁਰੂ ਜੀ ਪ੍ਰਸਾਦ ਪਾਵੈ ਸੇਵਾ ਕਰੇ ਨਾਨਕ ਸੇਵਾ ਸੇਵਾ ਦੇ ਪ੍ਰਸਾਦ ਸੇਵਾ ਨਾਨਕ ਸਤਿ ਆਪ ਪਾਇ ਤੈ ਸੁਣਾਓ ਆਪ ਹਰ ਗੁਣ ਗਾਉ ਪ੍ਰਭੂ ਪਾਤਰ ਪ੍ਰਗਾਸ ਪ੍ਰਭੂ ਦਇਆ
ਤੇਰਾ ਭਲਾ ਹੋ ਜਾ। ਸਾਡੇ ਟਰੈਕਟਰ ਚੱਲ ਬਾਬਾ। ਤੇ ਥਾਂ ਸਾਰਾ ਪੱਧਰ ਕਰਨਾ, ਕਿਉਂਕਿ ਬਾਬੇ ਦੀ ਜਗ੍ਹਾ ਤੇ ਭੰਡਾਰਾ ਕਰਨਾਗਾ।
ਸਰਵ ਨਿਧਾਨ ਸੋਹੀ ਮੈਂ ਆਪ ਪ੍ਰਭੂ ਦਇਆ ਜੀ ਨਾਮ ਚਰਨ ਨਾਥ ਨਾਨਕ ਸੰਕਟ ਹਾਥ ਸ਼ਲੋਕ ਅਗਮ ਪਾਂਤੀ ਸੋ
ਪੱਧਰ ਹੋ ਜੇ ਤਾਂ ਵਧੀਆ ਆ, ਕਿਉਂਕਿ ਇੱਧਰ ਵੇਖੋ ਪੂਰੀ ਪ੍ਰੋਪਰ ਜਗ੍ਹਾ ਜਗ੍ਹਾ ਬਹੁਤ ਆ, ਕਿਉਂਕਿ ਇੱਥੇ ਭੰਡਾਰਾ ਕਰਨਾ ਬਾਬੇ ਦੀ ਜਗ੍ਹਾ ਤੇ।
ਸਾਜਨਾ ਕੇ ਸ਼ਬਦ ਕਥਾ ਕਰੀ। ਸਾਧ ਕਾ ਸੰਗ ਮੁਖ ਹੋਤ, ਸਾਧ ਸੰਗ ਮਲ ਸਗਲੀ ਕੋਤ, ਸਾਧ ਕਾ ਸੰਗ ਅਭਿਮਾਨ, ਸਾਧ ਕਾ ਸੰਗ ਪ੍ਰਗਟੈ ਗਿਆਨ, ਸਾਧ ਕਾ ਸੰਗ
ਆਪਾਂ ਬਾਬੇ ਖੇਤਰਪਾਲ ਦੀ ਜਗ੍ਹਾ ਤੇ ਸੀਗੇ ਤੇ ਇਸ ਜਗ੍ਹਾ ਤੇ ਤੇ ਆਪਣਾ ਭੰਡਾਰਾ ਕਰਨਾ ਗਾ ਤੇਰਾਂ ਤਰੀਕ ਨੂੰ।
ਸਾਧ ਕਾ ਸੰਗ ਫਰੀਦਾ, ਸਾਧ ਸੰਗ ਮਤੈ ਸੁਝਦਾ, ਸਾਧ ਸੰਗ ਸਤਿ ਗਿਆਨ, ਸਾਧ ਸੰਗ ਸਾਧ ਸੰਗ ਸਾਧ ਕਾ ਸੰਗ ਮਾਇਆ ਸਾਧ ਸੰਗ ਨਾਨਕ ਪ੍ਰਸੰਨ, ਸਾਧ ਸੰਗ ਦੁਸ਼ਮਣ ਸੰਗੀਤ, ਸਾਧ ਸੰਗ ਸਾਧ ਸੰਗ ਬੈ, ਸਾਧ ਸੰਗ ਮਾਹੀ ਜਾਪੈ।
ਤੇ ਮਿੱਟੀ ਪੱਧਰ ਕਰ ਰਹੇ ਸੀਗੇ ਤੇ ਮਗਰ ਬਾਈ ਫੱਬ ਤੇ ਬਾਬਾ ਠਾਣਾ। ਤੇ ਆ ਜਗ੍ਹਾ ਦੇਖੋ ਤੁਸੀਂ, ਪੂਰੀ ਖੁੱਲ੍ਹ ਬਾਰਾ। ਤੇ ਕਿਉਂਕਿ ਇੱਧਰ ਔਰਲੇ ਪਾਸੇ ਸ਼ਮਸ਼ਾਨ ਘਾਟ ਵੀ ਆ।
ਬ੍ਰਹਮ ਗਿਆਨੀ ਕਾ ਨਾਹੀ ਧੰਦਾ, ਬ੍ਰਹਮ ਗਿਆਨੀ ਧਾਵਤ ਬੰਦਾ, ਬ੍ਰਹਮ ਗਿਆਨੀ ਕਾ ਹੋਇ ਭਲਾ, ਬ੍ਰਹਮ ਗਿਆਨੀ ਕੁਸ਼ਲ ਭਲਾ, ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਕਾ ਸਗਲ ਸੰਸਾਰ।
ਬਾਈ ਸੇਵਾ ਕਰ ਰਹੇ ਭਰਾ ਆਪਣੇ।
ਬ੍ਰਹਮ ਗਿਆਨੀ ਕਾ ਏਕੈ ਰੰਗ, ਬ੍ਰਹਮ ਗਿਆਨੀ ਕਾ ਦਿਸੈ ਪ੍ਰਭ ਸੰਗ, ਬ੍ਰਹਮ ਗਿਆਨੀ ਕਾ ਨਾਮ ਆਧਾਰ, ਬ੍ਰਹਮ ਗਿਆਨੀ ਕਾ ਨਾਮ ਪਰਵਾਰ, ਬ੍ਰਹਮ ਗਿਆਨੀ ਸਦਾ ਸਜਾਵਤ ਜਾਵਤ ਜਾਣੇ, ਸਾਧ ਡਾਂਗ ਮਾਰੇ, ਸਾਧ ਕਰੇ ਆਈ, ਸਾਧ ਸੰਗ ਨ ਕਬੂ ਭਾਵੈ, ਸਾਧ ਸੰਗ ਸਦਾ ਵਸਾਵੈ, ਸਾਧ ਕਾ ਸੰਗ ਦਸਤੈ ਚਲੈ, ਸਾਧ ਸੰਗ ਨਗਰੀ ਕੈ ਸਾਧ
ਔਰਲੇ ਪਾਸੇ ਸ਼ਮਸ਼ਾਨ ਘਾਟ ਆ। ਆ ਬਾਬੇ ਖੇਤਰਪਾਲ ਦੀ ਜਗ੍ਹਾ, ਕਿਉਂਕਿ ਐ ਆ ਸਫਾ ਸਫਾਈ ਹੁੰਦੀ ਰਹੇ ਤਾਂ ਵਧੀਆ ਆ।
ਸਾਧੂ ਕੈ ਸੰਗ ਮਹਿਲ ਸੋਭੈ, ਸਾਧ ਕਾ ਸੰਗ ਦ੍ਰਿੜੈ ਸਭ ਧਰਮ, ਸਾਧ ਕਾ ਸੰਗ ਜੋਗਨ ਪਾਨ ਸੰਗ, ਸਾਧ ਕਾ ਸੰਗ ਪਾਏ ਨਾਮ ਬੁਝਾਉ, ਸਾਧ ਸਾਧੂ ਕਾ ਦਰਬਾਰ, ਸਾਧ ਕਾ ਸੰਗ ਸੰਤ ਜਾਣੈ,
ਔਰਲੇ ਪਾਸੇ ਸ਼ਮਸ਼ਾਨ ਘਾਟ ਆ। ਹਾਂ, ਕਿੱਕਰਾਂ ਕੁੱਕਰਾਂ ਆਈਆਂ ਤਕਰੀਬਨ ਆਵੇ
ਤਨ ਪਾਏ ਧਰਮ ਸਭ ਜਾਵੈ, ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੈ ਸੰਗ ਸੋਭਾ ਸੁਖਦੇਵਾ, ਸਾਧ ਕੈ ਸੰਗ ਪਾਪ ਨਾਇਨ, ਸਾਧ ਸੰਗ ਮੁਖ ਗਾਇਨ, ਸਾਧ ਕਾ ਸੰਗ ਤਰਨ ਤਾਨ ਗਾਮ, ਨਾਨਕ ਸਾਧ ਕਾ ਸੰਗ ਸਤਿ ਸੰਗਰਾਮ, ਸਾਧ ਕਾ ਸੰਗ ਨਹੀਂ ਕਿਛ ਭਾਵ ਸਭ ਹੋਤ ਨਿਹਾਲ, ਸਾਧ ਕਾ ਸੰਗ ਨੀਤ ਹਰੈ, ਸਾਧ ਕਾ ਸੰਗ ਨਸ਼ਟ ਹਰੈ, ਸਾਧ ਸੰਗ ਰੋ ਸੰਤ ਸਾਧ ਸਾਧ ਸੰਗ ਬੇਟਾ ਜੀ ਭਰਪੂਰ ਫਲ ਪਾਵੈ, ਸਾਧ ਕਾ ਸੰਗ ਲਵੈ ਪਾਰ ਬ੍ਰਹਮ, ਸਾਧ ਕਾ ਸੰਗ ਨਾਨਕ ਰਾਮ,
ਥਾਂ, ਕਿਉਂਕਿ ਥਾਂ ਬਹੁਤ ਖੁੱਲ੍ਹਾ ਹੈਗਾ ਔਰਲੇ ਪਾਸੇ। ਤੇ ਕਿਉਂਕਿ ਐ ਰੋੜਾ ਰੱਪਾ ਕਾਫੀ ਸਿੱਟਿਆ ਪਿਆ ਹੈਗਾ, ਕਿਉਂਕਿ ਸੰਗਤ ਨੇ ਬਹਿਣਾ ਹੈਗਾ। ਬਾਈ ਜੀ ਨੇ ਕਿ ਸੇਵਾ ਕਰ ਰਹੇ ਆ। ਇਹ ਸਾਰਾ ਸਾਰੇ ਨੀਵੇਂ ਥਾਂ ਤੇ ਸਿੱਟ ਦੀ ਬਾਈ,
ਸਾਧ ਕਾ ਸੰਗ ਸਾਧ ਸੰਗ ਹਰਿ ਗੁਣ ਗਾਓ, ਸਾਧ ਕਾ ਸੰਗ ਮਨ ਵਿਸਰੈ, ਸਾਧ ਸੰਗ ਸਰਬ ਸਾਧ ਸੰਗ ਸਾਧ ਸੰਗ ਭਇਆ ਸਰਕਾਰੀ, ਸਾਧ ਸੰਗਤ ਭਈ ਹਮਾਰੀ, ਸਾਧ ਸੰਗ ਸੰਗ ਮਾਰੇ, ਸਾਧ ਕੇ ਸੰਗ ਸਾਧ ਕੀ ਮਹਿਮਾ ਵੇਦ ਨ ਜਾਣੈ, ਵੇਤਾ ਸੁਣੈ ਵੇਤਾ ਵਿਖਾਨੇ, ਸਾਧ ਕੇ ਜਾਪੈ ਗੁਰ ਕਬੀਰ, ਸਾਧ ਕੇ ਚਰਨ ਸਰਬੀ ਸਾਰੀ।
ਕਿਉਂਕਿ ਆਹ ਜਿਹੜੇ ਆ ਰੋੜੇ ਰੱਪਾ ਆਹ ਦੀਂਦਾ ਤੁਹਾਨੂੰ, ਕਿਉਂਕਿ ਇਹ ਹੈਗਾ ਮੋਟਾ ਮਲਬਾ, ਕਿਉਂਕਿ ਉਹ ਗੁਰਦੁਆਰਾ ਕੌਲਸਰ ਸਾਹਿਬ ਦਾ ਜੋ ਇਮਾਰਤ ਬਣ ਰਹੀ ਆ।
ਸਾਧ ਕੀ ਸੋਭਾ ਸਾਧ ਬਲਿਆਈ, ਨਾਨਕ ਸਾਧ ਗੁਰ ਭੇਟ ਨਾ ਪਾਈ। ਬ੍ਰਹਮ ਗਿਆਨੀ ਜਨੀ ਨਾਨਕ, ਬ੍ਰਹਮ ਗਿਆਨੀ ਸਰਬ ਕਾ ਧਨ ਲੋਕ। ਗੁਰ ਧਾਰੈ ਨਿਰੰਤਰ ਨਾਮ, ਸਰਬ ਮੈਂ ਪੇਖੈ ਮਾਨ ਨਿਰਗੁਣ ਸਾਗਰ ਨਮਸਕਾਰ ਨਾਨਕ ਗੁਰੂ ਪਰ ਸਗਲ ਵਿਸਤਾਰ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਮੈਂ ਅੰਦਰ ਜਲ ਸ ਪਰ ਤੇ ਰੂਪ ਨ ਸੰਗ ਸੰਗ ਹੇਤ ਕਰਨ ਸੁਨੈ ਤਾਹੂ ਗੋਬਿੰਦਾ ਸਭ
ਪੂਰਾ ਵਧੀਆ ਬਣ ਗਿਆ ਬਾਬਾ ਇਹ ਨਾ। ਤੇ ਬਾਬਾ ਇਹਦਾ ਕੀ ਕਿਵੇਂ ਕਰੀਏ?
ਗੁਰ ਪ੍ਰਸਾਦ ਵਿਖਿਆ ਪਰ ਹਰੈ ਮਨ ਕੀ ਵਾਸਨਾ ਮਨ
ਜਿਹੜਾ ਦੂਜਾ ਆਪਣਾ ਆਹ ਸਿੱਟਿਆ ਦੂਜਾ ਆਪਣਾ ਮਲਬਾ, ਫਿਰ ਇਹਦੇ ਵਿੱਚ?
ਕੋ ਐਸਾ ਪਰਸ ਬੈਸਨੋ ਸੋ ਜਿਸ
ਇਹਦਾ ਪਤਾ ਕੀ ਸੀਗਾ, ਇਹ
ਹਾਂ
ਪ੍ਰਸਾਦ ਅੰਤਰ ਕੀ ਮਾਇ ਤੁਮ ਭਿੰਨ।
ਸਫਾਈ ਕੀਤੀ ਸੀ ਗੁਰਦੁਆਰਾ ਸਾਹਿਬ ਦੇ ਤਾਰ ਵੀ ਲੰਗਰ ਲਾਉਣਾ ਸੀ ਇੱਥੇ।
ਕਰਮ ਕਰਤ ਹੋਵੈ ਨੇ ਕਰਮ ਤਿਸ ਬੈਸਨੋ ਭਲੇ ਧਰਮ ਕਾਮ
ਪਹਿਲਾਂ ਹੱਡਾ ਰੋੜੀ ਸੀਗੀ, ਹੁਣ ਗੁਰਦੁਆਰਾ ਆਪ
ਹਾਂਜੀ,
ਕੇਵਲ ਭਗਤ ਸੋ ਰਾਖੈ ਮਨ ਕਰਮ
ਹੀ ਇੱਥੇ ਆ ਵੇਲਾ ਕਰ ਗਿਆ ਵਾ।
ਹਾਂ ਇਹ ਤਾਂ
ਸਾਨੂੰ ਪੈਸੇ ਲਾ ਕੇ ਫੇਰ ਥੋੜਾ ਬਣਾ
ਕਾਲ ਆਪ ਦ੍ਰਿੜੈ
ਇਹ ਤਾਂ ਹੈ। ਵੇਖੀ ਬਾਬੇ ਦੇ ਵਿੱਚ ਨਾ ਮਾਰੀ।
ਦਸ ਦਸ ਰੁਪਏ ਇਕੱਠੇ ਕਰਾਂਗੇ ਤੇ ਫੇਰ ਚੁਕਾ ਦਿਆਂਗੇ।
ਨਾਨਕ ਵੈਸ਼ਨੋ ਕਰਮ ਕਾ ਪਾਰ
ਹੋਰ ਸਾਡੇ ਤੋਂ ਕੀ ਹੋਣਾ, ਆਹ ਕੁਝ ਹੋਣਾ ਵਾ।
ਹਾਂ ਇਹ ਤਾਂ ਹੈ ਬਾਬਾ,
ਪਰ ਉਹ ਜਾ ਕੇ ਫਰਿਆਦ ਜ਼ਰੂਰ ਕਰਾਂਗੇ ਜਾ ਕੇ।
ਮਨ ਕੇ ਗੁਣ ਪਾਰੀ ਕਿਤ ਭਗਤ ਮਤ ਸਾਸ ਸਾਤਾ ਕਲ ਪ੍ਰਗਟ ਭਗਤ ਵਾਲੀ ਸੰਗਵਾ ਭਗਵੰਤ ਕੀ ਧਿਆਨ ਕਰੈ ਨਿਤ ਨੀਤ ਮਨ ਤਨੈ ਕਾ ਲਿਖਣ ਪ੍ਰੀਤ ਹਰ ਕੇ ਚਰਨ ਸਾਗਰ ਸੋ
ਇਹ ਤਾਂ ਗੱਲ ਸਹੀ ਹੈ ਬਾਬਾ। ਚਲੋ ਸਾਰਾ ਪੱਧਰ ਹੋ ਜੂ ਪੂਰਾ ਪੂਰਾ ਵਧੀਆ ਬਣ ਜੂ ਬਾਬੇ ਦੀ ਜਗ੍ਹਾ।
ਏਕ ਬ੍ਰਹਮ ਮੂਲਾ ਸੋ ਸਮੈ ਜਾਣੈ ਸੋ ਚਹੁ ਵਰਨਾ ਕੋ ਦੇਖ ਦੇਖ ਨਾਨਕ ਪੰਡਤ ਦਾ ਦੇਖ ਦੇਖ ਮੰਤਰ ਸਰਬ ਕੋ ਗਿਆਨ ਚਹੁ ਵਰਨਾ ਜਪੋ ਭੋਗ ਨਾਮ ਜੋ ਜੋਗ ਭਗਤੀ ਅਬ ਹੋਏ ਕਾਲ
ਔਰਲੇ ਪਾਸੇ ਜ- ਬਾਬੇ ਖੇਤਰਪਾਲ ਦੀ ਜਗ੍ਹਾ ਤੇ ਮੁੰਡਿਆਂ ਨੇ ਪੱਧਰ ਪੁੱਧਰ ਕਰਕੇ ਪਹਿਲਾਂ ਭਰਤੀ ਪਾਈ ਸੀਗੀ, ਸੇਵਾ ਕਰਦੇ ਆ। ਔਰਲੇ ਪਾਸੇ ਸ਼ਮਸ਼ਾਨ ਘਾਟ ਵੀ ਆ।
ਗੁਣ ਗਾਮ ਗਾਮ ਗੁਣ ਕਲ ਪਾਈਐ ਧਰਮ ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰਮ ਕਰਮ ਜਿਸ ਕਾ ਮਨ ਭਵ ਕਰਮ ਚਲੋ ਸਤ ਰਾਮਦਾਸ ਸਤਿ ਰਾਮ।
ਤਕਰੀਬਨ ਆ ਜਿਹੜੀ ਆ ਮਿੱਟੀ ਸਿੱਟੀ ਆ,
ਬ੍ਰਹਮ ਗਿਆਨੀ ਕਾ ਮਨ ਪ੍ਰਗਾਸ ਜੈਸੇ ਧਰੀ ਉਪਰ ਆਕਾਸ਼। ਬ੍ਰਹਮ ਗਿਆਨੀ ਕਾ ਮਤਰ ਸਤਰ ਸਮਾਨ, ਬ੍ਰਹਮ ਗਿਆਨੀ ਕਾ ਨਹੀਂ ਮਾਰ, ਬ੍ਰਹਮ ਗਿਆਨੀ ਕਾ ਮਨ ਆਪਣੇ ਸਭ ਲੀਤਾ।
ਹੈ ਤਾਂ ਦੂਜਾ ਆਪਣਾ ਛੱਪੜ ਦੀ ਸੀ, ਜਾਣੀ ਕਿ ਸੁੱਕ ਗਈ, ਸੁੱਕ ਕੇ ਵਧੀਆ ਬਣ ਗਈ ਆ।
ਬ੍ਰਹਮ ਗਿਆਨੀ ਤੇ ਜਨ ਭਈ ਨਾਨਕ ਪ੍ਰਭ ਆਪ ਕਰੇ। ਬ੍ਰਹਮ ਗਿਆਨ ਜਗਤ ਜੀਨਾ ਆਤਮ ਰਤਨ ਗਿਆਨੀ ਕੀਨਾ।
ਆਹ ਮਿੱਟੀ ਆ ਜਿਹੜੀ ਕਿਉਂ ਦੂਰ ਤਾਈਂ।
ਬ੍ਰਹਮ ਗਿਆਨੀ ਸਭ ਪਰਮਾਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨ ਭਇਆ। ਬ੍ਰਹਮ ਗਿਆਨ ਸਦਾ ਸੰਦਰਸੀ, ਬ੍ਰਹਮ ਗਿਆਨੀ ਦ੍ਰਿਸ਼ਟ ਅੰਮ੍ਰਿਤ ਬਰਸੀ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਕੋ ਪ੍ਰਯਾਸ, ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਗਰੀਬੀ ਸਮਾਹ।